ਘੇਰਿਆ ਤਾਂ ਉੱਥੇ ਐਮਐਲਏ ਤੇ ਮੰਤਰੀ ਵੀ ਜਾਣਗੇ। ਤੁਸੀਂ ਇਕੱਠੇ ਹੋ ਕੇ ਕਿਉਂ ਨਹੀਂ ਉਹਨੂੰ ਕਹਿੰਦੇ ਵੀ ਭਾਈ ਤੂੰ ਪੀ ਕੇ ਦਾਰੂ ਕਿਉਂ ਤੜਕੇ ਉਲ ਜਲੂਲ ਬੋਲਦਾ?
ਦੇਖੋ ਪਰ
ਕਿਸਾਨ ਜਥੇਬੰਦੀ ਜਿੱਦੇ ਉਹ ਬੋਲਦਾ ਕਿਸਾਨ ਜਥੇਬੰਦੀਆਂ ਦੇ, ਉਦੋਂ ਦਾ ਪੈਗ ਲੱਗਿਆ ਹੁੰਦਾ।
ਦੂਜੇ ਦਿਨ ਨਾ ਟਰੈਕਟਰ ਟਰਾਲੀ ਨਹੀਂ ਆਇਆ ਤਾਂ ਉਹਨਾਂ ਨੂੰ ਜਾ ਕੇ ਪੁੱਛ ਲਓ। ਮੈਂ ਤਾਂ ਹੁਣ ਇਹ ਮੇਰੀ ਗੱਲ ਨਹੀਂ ਸਮਝਦੇ ਜਿਹੜੇ ਹੁਣ ਮੇਰੇ ਏਰੀਆ ਮੈਨੂੰ ਤੁਸੀਂ ਲਿਆ ਤਾਂ ਉਹਨਾਂ ਟਰੈਕਟਰ ਟਰਾਲੀ ਨਹੀਂ ਮਿਲਿਆ।
ਨਹੀਂ, ਅਸੀਂ ਪੂਰੀਆਂ ਦੀ ਗੱਲ ਕਰ।
ਦੱਸੋ, ਦੂਜੇ ਦਿਨ ਮੈਂ ਆਪ ਦਬਾ ਕੇ ਆਇਆ ਟਰੈਕਟਰ ਟਰਾਲੀ। ਚਲਾਂ ਵਾਲੇ ਦੇ ਗਵਾਹ ਬੈਠੇ ਆ ਕਿ ਤੁਸੀਂ ਆਪਣੀ ਜਥੇਬੰਦੀ ਨੂੰ ਪੁੱਛ ਲਿਓ।
ਆਮ ਲੋਕਾਂ ਦੇ ਫੜ ਕੇ ਤੁਸੀਂ ਘਰ ਢਾਤੇ, ਛੋਟੇ ਨੇ ਜਿਹੜੇ ਉਹਨਾਂ ਦੇ ਫੜ ਕੇ ਘਰ ਢਾਤੇ। ਉਹ ਠਾਰ ਵਾਲੀ ਬੀਬੀ ਦੀ ਜ਼ਮਾਨਤ ਵੀ ਹੋ ਗਈ, ਪੁਲਿਸ ਨੇ ਕੋਈ ਚਲਾਨ ਨਹੀਂ ਪੇਸ਼ ਕੀਤਾ, ਉਹ ਐਸ਼ ਕਰਦੀ ਐ ਐਨਕਾਂ ਲਾ ਕੇ।
ਪ੍ਰਧਾਨ ਜੀ, ਉਹ ਵੀ ਉਹ
ਆਮ ਵਿਰੁੱਧ ਮੁਹਿੰਮ ਛੱਡੀ ਹੋਈ ਹੈ, ਵਿੱਢੀ ਹੋਈ ਹੈ ਜਿਹੜੀ ਉਹ ਠਾਰ ਵਾਲੀ ਬੀਬੀ ਹੈ, ਉਹਦਾ ਡਾਲ ਨਹੀਂ ਹੋਇਆ।
ਹਾਂਜੀ
ਆਮ ਲੋਕਾਂ ਦੇ ਫੜ ਕੇ ਤੁਸੀਂ ਘਰ ਢਾਤੇ, ਛੋਟੇ ਨੇ ਜਿਹੜੇ ਉਹਨਾਂ ਦੇ ਫੜ ਕੇ ਘਰ ਢਾਤੇ। ਉਹ ਠਾਰ ਵਾਲੀ ਬੀਬੀ ਦੀ ਜ਼ਮਾਨਤ ਵੀ ਹੋ ਗਈ, ਪੁਲਿਸ ਨੇ ਕੋਈ ਚਲਾਨ ਨਹੀਂ ਪੇਸ਼ ਕੀਤਾ, ਉਹ ਐਸ਼ ਕਰਦੀ ਐ ਐਨਕਾਂ ਲਾ ਕੇ।
ਪ੍ਰਧਾਨ ਜੀ, ਉਹ ਵੀ ਉਹ ਵੀ ਸੁਣ ਲਓ, ਮੈਂ ਮੈਂ ਦੱਸ
ਉਹਦੇ ਬਾਰੇ ਕੀ ਕਰ ਰਹੇ ਹੋ? ਕਿਸਾਨ ਦੇ ਖੇਤ ਨੂੰ ਅੱਗ ਲੱਗ ਜਾਂਦੀ ਸੀ ਕਣਕ ਨੂੰ, ਅਸੀਂ ਵੀਡੀਓ ਤੁਹਾਨੂੰ ਦਿਖਾ ਸਕਦੇ ਹਾਂ। ਇਹ ਨਾ ਅੱਗ ਬੁਝਾਉਣ ਵਾਲਿਆਂ ਨਾਲ ਲੱਗਿਆ ਹੁੰਦਾ ਸੀ। ਹੁਣ ਪੰਜਾਬ ਦੇ ਵਿੱਚ ਹਜ਼ਾਰਾਂ ਏਕੜ ਕਣਕ ਸੜ ਕੇ ਸੁਆਹ ਹੋ ਗਈ, ਆਪਣੇ ਏਰੀਏ 'ਚ ਵੀ ਹੋ ਗਈ।
ਹਾਂਜੀ
ਸਰਕਾਰ ਦਾ ਅਜੇ ਤੱਕ ਮੂੰਹ ਨਹੀਂ ਖੁੱਲਿਆ ਉਹਦੇ ਬਾਰੇ। ਗਿਆ ਸੰਭੂ ਤੇ ਖਨੌਰੀ ਮੋਰਚੇ ਚੱਲ ਰਹੇ ਸੀ, ਸੋਡੀ ਸਰਕਾਰ ਨੇ ਰਾਤ ਨੂੰ ਕੀ ਵਿਪਤਾ ਪਈ ਸੀ ਵੀ ਕਿਸਾਨਾਂ ਦੀਆਂ ਟਰਾਲੀ ਚੋਰੀਆਂ ਕਰ ਲਈਆਂ, ਏਸੀ ਚੋਰੀ ਕਰ ਲਏ, ਉਹਨਾਂ ਦਾ ਲੂਣ ਮਿਰਚ ਚੱਕ ਕੇ ਚਾਹ ਪੱਤੀ ਚੱਕ ਕੇ ਲੈ ਗਏ। ਇੱਥੋਂ ਤੱਕ ਵੀ ਸੋਡੀ ਸਰਕਾਰ ਤੇ ਜਿਹੜਾ ਟੈਗ ਟਰਾਲੀ ਚੋਰਾਂ ਦੀ ਸਰਕਾਰ ਦਾ ਲੱਗ ਚੌਕੇ ਵਿਖੇ ਮੁੱਖ ਮੰਤਰੀ ਉਹਦਾ ਚੇਅਰਮੈਨ ਆ ਸਾਰੇ ਆਦਰਸ਼ ਸਕੂਲਾਂ ਦਾ। ਜਿਹੜੀ ਉੱਥੇ ਦੀ ਭ੍ਰਿਸ਼ਟਾਚਾਰੀ ਮੈਨੇਜਮੈਂਟ ਹੈ ਉਹਨੂੰ ਸਰਕਾਰ ਬਚਾਉਣ ਤੇ ਲੱਗੀ ਹੋਈ ਹੈ, ਤੇ ਜਿਹੜੇ ਟੀਚਰ ਨੇ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਸੁੱਟਤਾ। ਇੱਥੋਂ ਤੱਕ ਇੱਕ ਤੇਰਾਂ ਮਹੀਨਿਆਂ ਦੀ ਬੱਚੀ ਵੀ ਬਠਿੰਡੇ ਜੇਲ੍ਹ ਦੇ ਵਿੱਚ ਆਪਦੀ ਮਾਂ ਦੇ ਨਾਲ ਰਹੀ ਹੈ। ਵੀ ਜਿਹੜੇ ਮੈਨੇਜਮੈਂਟ ਨੇ ਸਰਕਾਰ ਉਹਨੂੰ ਬਚਾਈ ਜਾਂਦੀ ਹੈ। ਮੁੱਖ ਮੰਤਰੀ ਆਪ ਕਹਿੰਦਾ ਹੁੰਦਾ ਸੀ ਵੀ ਇਹ ਜਿਹੜੇ ਆਦਰਸ਼ ਸਕੂਲ ਨੇ ਵੀ ਇਹਨਾਂ ਨੂੰ ਵੀ ਸਰਕਾਰ ਦਾ ਹਿੱਸਾ ਹੀ ਬਣਾਉਣਾ ਚਾਹੀਦਾ, ਸਰਕਾਰੀ ਸਕੂਲ ਬਣਾਉਣੇ ਚਾਹੀਦੇ ਨੇ। ਯਾਨੀ ਦੋ ਮਹੀਨਿਆਂ ਤੋਂ ਜਿਹੜੇ ਟੀਚਰ ਨੇ ਉੱਥੇ ਧਰਨਾ ਲਾਈ ਬੈਠੇ ਨੇ। ਜਿਹੜੀ ਮੈਨੇਜਮੈਂਟ ਹੈ, ਮੈਨੇਜਮੈਂਟ ਨੇ ਉਹਨਾਂ ਦੇ ਚੈੱਕ ਏਟੀਐਮ ਲਏ ਹੋਏ ਨੇ, ਖਾਤੇ 'ਚ ਉਹਨਾਂ ਦੇ ਤਨਖਾਹ ਪਾਉਂਦੇ ਸੀ, ਉਹਨਾਂ ਨੂੰ ਨਗਦ ਦੇ ਵਿੱਚ ਦਸ ਹਜ਼ਾਰ ਦਿੰਦੇ ਸੀ, ਤਨਖਾਹ ਉਹਨਾਂ ਦੀ ਪੂਰੀ ਪਾਉਂਦੇ ਸੀ। ਜੇ ਉਹਨਾਂ ਨੇ ਗੱਲ ਰੱਖਤੀ ਆਪਦੀ ਤਾਂ ਉਹਨੂੰ ਕੱਢ ਕੇ ਬਾਹਰ ਮਾਰਿਆ। ਇਹਦੇ ਬਾਰੇ ਸਾਡੀ
ਪ੍ਰਧਾਨ ਜੀ, ਇੱਕ ਤਾਂ ਦੇਖੋ ਬੇਨਤੀ ਆ ਵੀ ਜਿਹੜਾ ਉਹ ਮਸਲਾ ਹੈ ਤਾਂ ਮੋੜ ਦਾ, ਪਰ ਮੈਨੇਜਮੈਂਟ ਤਾਂ ਮੈਨੂੰ ਲੱਗਦਾ ਵੀ ਇੱਥੋਂ ਹਟਾਤੀ। ਹੁਣ ਮੈਨੂੰ ਲੱਗਦਾ ਐਸਡੀਐਮ ਲਾਤਾ ਪ੍ਰਬੰਧਕ ਮੈਨੇਜਮੈਂਟ ਨੇ ਤਾਂ ਛੱਡਤਾ।
ਦੇਖੋ, ਮੈਨੇਜਮੈਂਟ ਤਾਂ ਹਟਾ ਦਿੱਤੀ, ਜਿਹੜੇ ਉਹ ਟੀਚਰ ਨੇ ਉਹ ਕਿਉਂ ਨਹੀਂ ਬਹਾਲ ਕੀਤੇ ਜਾ ਰਹੇ?
ਪਰ ਮੇਰੀ ਮੇਰੀ
ਜਿੱਦੇ ਦਾ ਸਕੂਲ ਬਣਿਆ, ਬਾਰਾਂ ਤੋਂ ਸਕੂਲ ਬਣਿਆ ਉਹ
ਮੇਰੀ ਤਾਂ ਸੁਣ ਲਓ ਪ੍ਰਧਾਨ ਜੀ, ਜੀ ਇਹ ਐਸਡੀਐਮ ਮਸਲਾ ਹੈਗਾ ਦੇਖੋ ਹਲਕਾ ਮੌੜ ਦਾ, ਪਰ ਮੈਂ ਤਾਂ ਪਤਾ ਕਰ ਸਕਦਾ ਵੀ ਮੈਨੂੰ ਇੰਨਾ ਕੁ ਪਤਾ ਵੀ ਮੈਨੇਜਮੈਂਟ ਤੋਂ ਵਾਪਸ ਲੈ ਲਿਆ ਸਾਰਾ ਸਕੂਲ ਦਾ ਸਾਰਾ ਪ੍ਰਬੰਧ, ਉਹ ਲਾਤਾ ਐਸਡੀਐਮ ਤੇ ਐਸਡੀਐਮ ਨੂੰ ਜੇ ਕਹਿਣਾ ਤਾਂ ਮੈਂ ਤਾਂ ਆਪਦੇ ਵੱਲੋਂ ਉਹਨਾਂ ਨੂੰ
ਮੈਨੇਜਮੈਂਟ ਤੋਂ ਵਾਪਸ ਤਾਂ ਲੈ ਲਿਆ, ਡੀਸੀ ਸਾਹਿਬ ਨੇ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਹੋਇਆ। ਜਿਹੜੀ ਉਹਦੀ ਇਨਕੁਆਰੀ ਹੋਈ ਹੈਗੀ ਮੈਨੇਜਮੈਂਟ
ਮੈਨੇਜਮੈਂਟ ਨੂੰ।
ਮੈਨੇਜਮੈਂਟ ਨੂੰ।
ਦੀ, ਉਹਦੇ ਚ ਦੋਸ਼ੀ ਨੂੰ ਘਪਲੇਬਾਜ਼ੀ ਹੋਈ ਹੈਗੀ, ਉਹ ਸਾਬਤ ਹੋਇਆ ਹੋਇਆ ਹੈ।
ਅੱਛਾ ਜੀ, ਉਹਦਾ ਮੈਂ ਫਿਰ ਡੀ ਸਾਹਿਬ ਨੂੰ ਮੈਂ ਤਾਂ ਗੱਲ ਕਰ ਸਕਦਾ ਕਿਉਂਕਿ ਮੇਰਾ
ਨਹੀਂ, ਉਹ ਦੇਖੋ, ਜਦੋਂ ਇਹ ਤਾਂ ਨਹੀਂ ਹੈਗਾ, ਇੰਟੈਲ
ਮੁੱਖ ਮੰਤਰੀ ਲੈਵਲ ਦੀ ਗੱਲ।
ਉਹਨਾਂ ਨਾਲ ਵੀ ਕਰ ਸਕਦੇ ਪ੍ਰਧਾਨ ਜੀ।
ਇੰਟੈਲੀਜੈਂਸੀਆਂ ਨੂੰ ਤਾਂ ਸਾਰਾ ਪਤਾ ਨਾ ਵੀ ਕੀ ਰਿਪੋਰਟ ਹੈ।
ਮੈਂ ਦੇਖੋ ਨਾ ਆਇਆ ਨਾ ਜੀ ਮੇਰੇ ਕੋਲੇ
ਦੇਖੋ, ਪੰਜਾਬ ਸਰਕਾਰ ਕੋਲੇ ਵੀ ਸਾਰਾ ਕੁਝ ਗਿਆ ਹੈ, ਪੰਜਾਬ ਦੇ ਮੁੱਖ ਮੰਤਰੀ ਨੂੰ ਸਾਰਾ ਪਤਾ ਸਿਚੁਏਸ਼ਨ ਦਾ, ਰਿਪੋਰਟ ਵੀ ਗਈ ਹੈ ਉਹਦੇ ਕੋਲੇ।
ਪ੍ਰਧਾਨ ਜੀ ਦੇਖੋ, ਮੈਂ ਮੈਂ ਕਿਹਾ ਤੁਸੀਂ ਠੀਕ ਕਹਿੰਦੇ ਹੋ, ਤੁਸੀਂ ਠੀਕ ਕਹਿੰਦੇ ਹੋਵੋਗੇ, ਪਰ ਉਹ ਮਸਲਾ ਤੁਸੀਂ ਸਮਝਦੇ ਨਹੀਂ।
ਡੀਸੀ ਨੇ ਉਹਨਾਂ ਨੇ ਬਕਾਇਦਾ ਕਮੇਟੀ ਨੇ ਕਿਹਾ ਵੀ ਉਹ ਗੁਨਾਹਗਾਰ ਨੇਗੇ, ਉਹਨਾਂ ਨੂੰ ਸਜ਼ਾ ਕਿਉਂ ਨਹੀਂ ਦੇ ਰਹੇ?
ਜੇ ਤਾਂ ਇੱਧਰਲੇ ਸਿਸਟਮ ਦਾ ਹੋਊਗਾ ਜੀ
ਉਹ ਦੇਖੋ, ਸਿਸਟਮ ਦਾ
ਚਲੋ
ਫੇਰ ਤਾਂ ਮੈਂ ਹਾਂ
ਨਹੀਂ, ਸਿਸਟਮ।
ਸਾਡੀ ਗੱਲ ਦਾ ਰੱਖੋ ਨਾ ਵੀ ਲੋਕ ਸੀ ਪੰਜ ਮਾਰਚ ਨੂੰ ਉੱਥੇ ਧਰਨਾ ਪ੍ਰਦਰਸ਼ਨ ਦੇਣ ਜਾ ਰਹੇ ਸੀ, ਤਾਂ ਤੁਹਾਡੇ ਮੁੱਖ ਮੰਤਰੀ ਨੇ ਸਾਰੇ ਕਿਸਾਨ ਆਗੂ ਨੂੰ ਚਾਰ ਤਰੀਕ ਨੂੰ ਘਰਾਂ ਚੋਂ ਅਰੈਸਟ ਕਰ ਲਿਆ, ਕਿਸੇ ਦੇ ਘਰਾਂ 'ਚ ਫੋਰਸ ਖੜਾਤੀ।
ਹਾਂ।
ਮੈਨੂੰ ਇਹ ਦੱਸੋ, ਜਿਹੜੀ ਉਹ ਚੰਡੀਗੜ੍ਹ ਹੈ, ਕਿ ਉਹ ਸਾਡੀ ਰਾਜਧਾਨੀ ਨਹੀਂ? ਕੱਲੀ ਉਹ ਝਾੜੂ ਪਾਰਟੀ ਦੀ ਰਾਜਧਾਨੀ ਹੈ?
ਤਾਂ ਸਾਰਿਆਂ ਦੀ ਉਹਦੀ ਸਰ ਇਹਦਾ ਇਹ ਜਿਹੜਾ ਹੁਣ ਸਵਾਲ ਦਾ ਜਵਾਬ ਉਗਰਾਹਾਂ ਸਾਹਿਬ ਦੇ ਸਕਦੇ ਹੋ, ਮੈਂ ਨਹੀਂ ਨਾ ਦੇ ਸਕਦਾ, ਨਾ ਤੁਸੀਂ ਨਹੀਂ ਦੇ ਸਕਦੇ।
ਕੀ ਗੱਲ ਅਸੀਂ ਕਿਉਂ ਸਾਨੂੰ ਕਿਉਂ ਫੜੋ ਫੜੀ ਕੀਤੀ, ਸਾਨੂੰ ਕਿਉਂ ਰੋਕਿਆ ਗਿਆ, ਦੱਸੋ? ਨਹੀਂ, ਇੱਕ ਮਿੰਟ, ਇੱਕ
ਮੈਂ ਤਾਂ ਕਹਿਣਾ ਮੇਰੇ ਵਾਰ ਚਾਹੋ ਜੀ ਆਇਆਂ ਨੂੰ ਆਜੋ, ਮੈਂ ਤਾਂ ਚਾਹ ਵੀ ਪਿਆਉਂਗਾ, ਜੀ ਆਇਆਂ ਨੂੰ ਆਜੋ।
ਐਮਐਲਏ ਸਾਹਿਬ, ਐਮਐਲਏ, ਇੱਕ ਇੱਕ ਗੱਲ ਸਾਨੂੰ ਇਹ ਦੱਸੋ, ਜਿਹੜਾ
ਨਾ ਹੁਣ ਆ ਖੋਖਰ ਪਿੰਡ 'ਚ, ਸਾਡੇ ਪਿੰਡ 'ਚ ਆਉਂਦੇ ਹੋ, ਫਿਰ ਇੱਥੇ ਅਸੀਂ ਤੁਹਾਨੂੰ ਵੜਨ ਦੇ ਮੁੜ ਜਾਓ।
ਜੇ ਮੈਨੂੰ ਐ ਦੱਸੋ, ਜਦੋਂ ਕੱਲ ਨੂੰ ਸਤਾਈ ਚ ਵੋਟਾਂ ਆਉਣਗੀਆਂ, ਮੁੱਖ ਮੰਤਰੀ ਨਾਲ ਤਾਂ ਫੇਰ ਫੋਰਸ ਹੋਊਗੀ, ਜਾਣੀ ਘੇਰਿਆ ਤਾਂ ਉੱਥੇ ਐਮਐਲਏ ਤੇ ਮੰਤਰੀ ਜਾਣਗੇ। ਤੁਸੀਂ ਇਕੱਠੇ ਹੋ ਕੇ ਕਿਉਂ ਨਹੀਂ ਉਹਨੂੰ ਕਹਿੰਦੇ ਵੀ ਭਾਈ ਤੂੰ ਪੀ ਕੇ ਦਾਰੂ ਕਿਉਂ ਤੜਕੇ ਉਲ ਜਲੂਲ ਬੋਲਦਾ?
ਦੇਖੋ
ਕਿਸਾਨ ਜਥੇਬੰਦੀ ਜਿੱਦੇ ਉਹ ਬੋਲਦਾ ਕਿਸਾਨ ਜਥੇਬੰਦੀਆਂ ਦੇ, ਉਦੋਂ ਦਾ ਪੈਗ ਲੱਗਿਆ ਹੁੰਦਾ, ਉਹਦਾ ਇਹ ਨਹੀਂ ਪਤਾ ਕੀ ਬੋਲ ਪਏ, ਉਹਨੂੰ ਇਹ ਨਹੀਂ ਪਤਾ ਵੀ ਘਿਰਦੇ ਸਾਡੇ ਐਮਐਲਏ ਨੇ, ਤੇਰੇ ਕੋਲ ਤਾਂ ਸਿਕਿਉਰਿਟੀ ਆ, ਮੁੱਖ ਮੰਤਰੀ ਤੂੰ ਤਾਂ।
ਪ੍ਰਧਾਨ ਜੀ, ਇੱਕ ਗੱਲ ਸੁਣੋ ਮੈਂ ਮੇਰੀ
ਇੱਕ ਮਿੰਟ, ਇੱਕ ਮੇਰੀ
ਅਗਲੀ ਗੱਲ, ਹੁਣ ਤੁਸੀਂ ਨਸ਼ਿਆਂ ਵਿਰੁੱਧ ਮੁਹਿੰਮ ਛੱਡੀ ਹੋਈ ਹੈ, ਵਿੱਢੀ ਹੋਈ ਹੈ, ਜਿਹੜੀ ਉਹ ਠਾਰ ਵਾਲੀ ਬੀਬੀ ਹੈ, ਉਹਦਾ ਡਾਲ ਨਹੀਂ ਹੋਇਆ, ਆਮ ਲੋਕਾਂ ਦੇ ਫੜ ਕੇ ਤੁਸੀਂ ਘਰ ਢਾਤੇ, ਛੋਟੇ ਨੇ ਜਿਹੜੇ ਉਹਨਾਂ ਦੇ ਫੜ ਕੇ ਘਰ ਢਾਤੇ, ਉਹ ਠਾਰ ਵਾਲੀ ਬੀਬੀ ਦੀ ਜ਼ਮਾਨਤ ਵੀ ਹੋ ਗਈ, ਪੁਲਿਸ ਨੇ ਕੋਈ ਚਲਾਨ ਨਹੀਂ ਪੇਸ਼ ਕੀਤਾ, ਉਹ ਐਸ਼ ਕਰਦੀ ਐ ਐਨਕਾਂ ਲਾ ਕੇ, ਉਹਦੇ ਬਾਰੇ ਕੀ
ਹਾਂਜੀ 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 ਪ੍ਰਧਾਨ ਜੀ, ਉਹ ਵੀ ਉਹ ਵੀ ਸੁਣ ਲਓ, ਮੈਂ
ਉਹ ਇਨਕੁਆਰੀ
ਕਰ ਰਹੇ ਹੋ?
ਮੈਂ ਦੱਸ ਦਿੰਦਾ ਪ੍ਰਧਾਨ ਜੀ, ਉਹਦੀ ਉਹਦੀ ਜਿਹੜੀ ਉਹਦੀ ਕੁਆਂਟੀਟੀ ਸੀਗੀ ਉਹਦੇ
ਪ੍ਰਧਾਨ ਜੀ, ਇਨਕੁਆਰੀ ਲੱਗੀ ਹੋਈ ਹੈ, ਉਹ ਵਿਜੀਲੈਂਸ ਇਨਕੁਆਰੀ ਕਰ ਰਹੀ ਹੈ, ਉਹ ਕਾਰਵਾਈ ਤੋਂ ਬਾਅਦ ਹੋ ਜਾਣੀ ਕਾਰਵਾਈ।
ਹੂੰ
ਮੁਤਾਬਕ ਦੇਖੋ ਜ਼ਮਾਨਤ ਦੇਣੀ ਤਾਂ ਅਦਾਲਤ ਦਾ ਕੰਮ ਆ ਨਾ, ਸਾਡਾ ਤਾਂ ਕੰਮ ਨਹੀਂ, ਪੁਲਿਸ ਦਾ ਕੰਮ ਆ ਕੇਸ ਰਜਿਸਟਰ ਨਹੀਂ।
ਪੁਲਿਸ ਦਾ ਚਲਾਨ ਕਿ ਪੇਸ਼ ਕਰਨਾ ਕੰਮ ਹੈ?
ਚਲਾਨ ਤਾਂ ਪੇਸ਼ ਹੋਊ ਅਦਾਲਤ ਦੀ ਉਹਦੀ ਕੁਆਂਟੀਟੀ
ਫਿਰ ਉਹਦੇ ਘਰ ਦਾ ਕੀ ਬਣਿਆ?
ਉਹਦੀ
ਉਹਦੀ ਜਿਹੜਾ ਘਰ, ਮੇਰੀ
ਨਹੀਂ
ਕੁਆਂਟੀਟੀ ਵੀ ਬਾਹਲੀ ਸੀ ਜੀ, ਉਹਦੀ ਇਨਕੁਆਇਰੀ
ਸੁਣ ਲਓ ਪ੍ਰਧਾਨ ਜੀ, ਮੈਂ ਦਿੰਦਾ
ਨਹੀਂ, ਸਾਨੂੰ ਇੱਕ ਇਹ ਵੀ ਦੱਸੋ ਨਾ
ਜਦੋਂ ਕਰੋਗੇ ਨਿਕਲੂਗੀ
ਮੈਂ
ਅਠਾਰਾਂ ਗ੍ਰਾਮ ਆ ਜੀ,
ਵੀ
ਸੁਣ ਸੁਣ
ਸਾਰਾ ਸਾਰਾ ਕੁਛ।
ਹੋਰ ਲੋਕਾਂ ਦੇ ਘਰਾਂ ਤੇ ਪੀਲਾ ਪੰਜਾ ਚੱਲ ਰਿਹਾ, ਉਹਦੇ
ਮੇਰੀ
ਅਠਾਰਾਂ ਗ੍ਰਾਮ ਆ।
ਘਰ ਤੇ ਕਿਉਂ ਨਹੀਂ ਚੱਲ ਰਿਹਾ?
ਮੇਰੀ ਸੁਣ ਤਾਂ ਲਓ ਪ੍ਰਧਾਨ ਜੀ, ਜਾਂ ਤਾਂ ਮੈਨੂੰ ਜਵਾਬ ਦੇ ਦੇਣ ਦਿਓ। ਦੇਖੋ ਡਿਸਮਿਸ ਨਾਲ ਨਾਲ ਕਰੀਏ, ਡਿਸਮਿਸ ਕਰਤੀ ਉਹਦੇ ਵਿੱਚੋਂ ਜਿਹੜਾ ਉਹਦਾ ਮਕਾਨ ਆ, ਜਿਹੜੀ ਉਹਦੀ ਕੋਠੀ ਆ ਗਈ, ਇਹਨਾਂ ਨੂੰ ਵੀ ਪਤਾ ਹੋਊਗਾ। ਮੈਂ ਤਾਂ ਭਾਵੇਂ ਉਹ ਬਠਿੰਡੇ ਦਾ ਕੇਸ ਆ, ਪਰ ਕੋਠੀ ਉਹਦੇ ਭਾਈ ਦੇ ਨਾਂ ਗਈ, ਉਹਦੇ ਉਹਦੇ ਭਾਈ ਦੇ ਨਾਂ ਗਾ।
ਭਾਈ ਦੇ ਨਾਲ ਮੇਰੇ ਗੁਆਂਢੀ ਰਹਿੰਦੀ ਹੈ ਜੀ, ਉੱਥੇ ਕਲੋਨੀ ਮੇਰੇ ਵਾਲੀ ਕਲੋਨੀ ਰਹਿੰਦੀ ਹੈ।
ਉਹਦਾ ਸਾਰਾ ਜਦੋਂ ਇਨਕੁਆਰੀ ਕਰਕੇ ਉਹਦੇ ਭਾਈ ਦੀ ਕੀ ਆਮਦਨ ਆ ਗਈ, ਕਿਉਂਕਿ ਜਦੋਂ ਉਹਦੇ ਨਾਂ ਹੀ ਨਹੀਂ, ਉਹ ਮਾਲਕ ਨਹੀਂ ਉਹ ਕੋਠੀ ਦੀ ਜਿਹੜੀ ਚ ਰਹਿ ਰਹੀ ਆ, ਉਹਦੇ ਭਾਈ ਦੇ ਨਾਲ ਜਦੋਂ ਭਾਈ ਦੀ ਇਨਕੁਆਰੀ ਕਰਕੇ ਇਨਕੁਆਰੀ ਵਿਜੀਲੈਂਸ ਨੂੰ ਦਿੱਤੀ ਹੋਈ ਆ ਵੀ ਜਿਹੜੀ ਉਹਨੇ ਇਨਕਮ ਕਰੀ ਆ ਕਿ ਇਹਦੀ ਇੰਨੀ ਇਨਕਮ ਸੀਗੀ ਜਿੰਨਾ ਉਹਨੇ ਭਾਈ ਨੇ ਜਾਂ ਜਿਹੜੀ ਥਾਰ ਲਈ ਵੀ ਆ, ਉਹਦੀ ਇਨਕੁਆਰੀ ਦੇ ਆਧਾਰ ਤੇ ਤਾਂ ਕਾਰਵਾਈ ਕਰਾਂਗੇ ਅਸੀਂ, ਕਦੋਂ ਕਰਨਾ ਨਹੀਂ ਕਰਨਾ।
ਚਲੋ ਅਗਲੀ ਗੱਲ।
ਫੜੀ ਤਾਂ ਹੈ ਨਾ ਪ੍ਰਧਾਨ ਜੀ, ਫੜੀ ਤਾਂ ਹੈ ਨਾ
ਨਹੀਂ, ਫੜ ਕੇ ਘਰ ਨਹੀਂ ਨਾ ਢਾਇਆ ਉਹਦਾ।
ਫੜੀ ਵੀ ਉਹ ਭੁਲੇਖੇ, ਫੜੀ ਵੀ
ਉਹ ਨਹੀਂ, ਫਿਰ ਉਹੀ ਕਹਿੰਦਾ
ਚਲੋ ਅੱਛਾ, ਅਗਲੀ ਗੱਲ ਕਿਆ ਸ਼ੰਭੂ ਤੇ ਖਨੌਰੀ ਮੋਰਚੇ ਚੱਲ ਰਹੇ ਸੀ, ਸੋਡੀ ਸਰਕਾਰ ਨੇ ਰਾਤ ਨੂੰ ਕੀ ਵਿਪਤਾ ਪਈ ਸੀ ਵੀ ਕਿਸਾਨਾਂ ਦੀਆਂ ਟਰਾਲੀ ਚੋਰੀਆਂ ਕਰ ਲਈਆਂ, ਏਸੀ ਚੋਰੀ ਕਰ ਲਏ, ਉਹਨਾਂ ਦਾ ਲੂਣ ਮਿਰਚ ਚੱਕ ਕੇ, ਚਾਹ ਪੱਤੀ ਚੱਕ ਕੇ ਲੈ ਗਏ, ਇੱਥੋਂ ਤੱਕ ਵੀ ਸੋਡੀ ਸਰਕਾਰ ਤੇ ਜਿਹੜਾ ਟੈਗ ਟਰਾਲੀ ਚੋਰਾਂ ਦੀ ਸਰਕਾਰ ਦਾ ਲੱਗ ਗਿਆ।
ਭੁਲੇਖੇ ਜੀ ਗਈ ਹੈ, ਉਹ ਭੁਲੇਖੇ ਜੀ ਫੜੀ ਗਈ।
ਤੁਹਾਡਾ ਜਿਹੜਾ ਖਨੌਰ ਵਾਲਾ ਐਮਐਲਏ ਹੈ, ਉਹਦੇ ਬੰਦਿਆਂ ਕੋਲੋਂ ਟਰਾਲੀਆਂ ਵੀ ਗਈਆਂ ਨੇ, ਜਾਣੀ ਗਰਲਾਲ ਕੀ ਨਾਂ ਉਹਦਾ, ਜਾਣੀ ਸਰਕਾਰ ਦਾ ਕੋਈ ਮੂੰਹ ਨਹੀਂ ਖੁੱਲਿਆ, ਕਿਸੇ ਦੇ ਪਰਚਾ ਨਹੀਂ ਦਰਜ ਕੀਤਾ। ਸਾਨੂੰ ਐ ਦੱਸੋ ਵੀ ਸਾਡੀਆਂ ਟਰਾਲੀਆਂ ਕਦੋਂ ਦੇਵੋਗੇ?
ਪ੍ਰਧਾਨ ਜੀ, ਇਹ ਵੀ ਸੁਣ ਲਓ, ਮੇਰੀ ਸੁਣ ਲਓ, ਆਪਣੇ ਏਰੀਏ ਦੀ ਕੱਲੀ ਚਲਾਂ ਵਾਲੇ ਦਾ ਟਰੈਕਟਰ ਟਰਾਲੀ ਸੀਗੇ, ਚਲਾਂ ਵਾਲੇ ਦਾ ਪੁੱਛ ਲਓ ਜਾ ਕੇ, ਦੂਜੇ ਦਿਨ ਨਾ ਟਰੈਕਟਰ ਟਰਾਲੀ ਨਹੀਂ ਆਇਆ ਤਾਂ ਉਹਨਾਂ ਨੂੰ ਜਾ ਕੇ ਪੁੱਛ ਲਓ।
ਟਰਾਲੀਆਂ ਦੋ ਦੋ ਲੱਖ ਰੁਪਏ ਦੀਆਂ ਨੇ। ਹਾਂਜੀ,
ਮੈਂ ਤਾਂ ਹੁਣ ਇਹ ਮੇਰੀ ਗੱਲ ਨਹੀਂ ਸਮਝਦੇ ਜਿਹੜੇ ਹੁਣ ਮੇਰੇ ਏਰੀਏ ਮੈਨੂੰ ਤੁਸੀਂ ਲਿਆ ਤਾਂ ਉਹਨਾਂ ਟਰੈਕਟਰ ਟਰਾਲੀ ਨਹੀਂ ਮਿਲਿਆ, ਦੱਸੋ ਦੂਜੇ ਦਿਨ ਮੈਂ ਆਪ ਦਬਾ ਕੇ ਆਇਆ ਟਰੈਕਟਰ ਟਰਾਲੀ, ਚਲਾਂ ਵਾਲੇ ਦੇ ਗਵਾਹ ਬੈਠੇ ਆ ਕੇ, ਤੁਸੀਂ ਆਪਣੀ ਜਥੇਬੰਦੀ ਨੂੰ ਪੁੱਛ ਲਿਓ।
ਨਹੀਂ ਅਸੀਂ ਪੂਰੇ ਦੀ ਗੱਲ ਕਰ,
ਜਿਹੜੀ ਹੈਗੀ ਆ।
ਮੈਂ ਇਹਦਾ ਮਤਲਬ ਚੋਰੀ ਤਾਂ
ਸੋ
ਨਹੀਂ, ਫਿਰ ਚੋਰੀ ਤਾਂ
ਕੀਤੇ ਸੀ,
ਜਿਹੜੇ ਜੇ- ਨਹੀਂ
ਕਰਿਆ
ਚੋਰੀ ਤਾਂ ਕੀਤੇ ਸੀ ਨਾ, ਦਬਾ ਲਏ।
ਨਾ, ਮੈਂ ਨਹੀਂ ਕਹਿੰਦਾ ਜੀ ਚੋਰੀ।
ਤੁਹਾਡੀ ਪਾਵਰ ਪਾਵਰ ਨਾਲ ਤੁਸੀਂ
ਨਹੀਂ।
ਨਾ ਨਾ ਨਾ,
ਜਦੋਂ ਹੁਣ ਪੁਲਿਸ ਨੇ ਰਾਤ ਨੂੰ ਉਥੋਂ ਲੁੱਟ ਕਰੀ ਆ ਸਮਾਨ ਦੀ,
ਦਬਾ ਲਿਆ ਆਪਦੇ ਹਲਕੇ ਦਾ। ਜਿਹਦੇ ਕੋਲੇ ਪਾਵਰ ਨਹੀਂ ਸੀ ਉਹਦਾ ਉਹਦਾ ਕੀ ਹੋਇਆ?
ਉਹ ਖੜੇ ਸੀਗੇ, ਉਹਨਾਂ ਨੂੰ ਦਬਾਇਆ। ਟਰੈਕਟਰ ਟਰਾਲੀ ਉੱਥੇ ਸੀ, ਮੈਂ ਕਿਹਾ ਉੱਥੇ ਖ- ਪੁਲਿਸ ਨੇ ਜੀ, ਦੇਖੋ ਤੁਸੀਂ, ਆਪਾਂ ਇੱਕ ਦੂਜੇ ਦੀ ਬਹਿਸ ਨਹੀਂ ਕਰਦੇ।
ਪੁਲਿਸ ਦੀ ਹਾਜ਼ਰੀ 'ਚ ਹੋਇਆਗਾ। ਨਹੀਂ, ਬਹਿਸ ਨਹੀਂ ਕਰਦੇ, ਸੱਚ ਹੈ ਇਹ।
ਪੁਲਿਸ ਨੇ ਜਦੋਂ ਕੋਈ ਰੌਲਾ ਪੈ ਗਿਆ, ਉਹਨੇ ਸਾਈਡ ਤੇ ਲਾ ਲਈਆਂ। ਜਿਹੜੇ ਗਏ ਸੀਗੇ ਦਵਾਈਆਂ, ਮੈਂ ਆਪ ਦਵਾਈਆਂ।
ਉਹਦਾ ਰੰਗ ਵੱਜਿਆ ਹੋਇਆ ਸੀ, ਰੰਗ ਕਰਕੇ ਲੋਕਾਂ ਨੇ ਤਾਂ ਹੋਰ ਰੰਗ ਕਰਾ ਲਿਆ ਸੀ।
ਕੋਈ ਚੋ ਚੱਲ ਹੁਣ ਠੀਕ ਆ ਗਿਆ।
ਆਗਿਆ ਹੈਗੀ ਆ। ਅਸੀਂ ਤਾਂ ਤੁਹਾਨੂੰ ਬੇਨਤੀ ਇਹ ਕਰਦੇ ਆ ਵੀ ਪਿੰਡਾਂ 'ਚ ਤੁਸੀਂ ਆਉਣਾ ਹੈ, ਜੇ ਤੁਸੀਂ ਇਕੱਠੇ ਹੋ ਕੇ ਐਮਐਲਏ ਮੁੱਖ ਮੰਤਰੀ ਨੂੰ ਸਮਝਾ ਲਓਗੇ, ਇਹ ਤੁਹਾਡੇ ਹਿੱਤ 'ਚ ਹੈ।
ਇੱਕ ਤੁਹਾਨੂੰ ਆ ਦੱਸਦਾ, ਟੇਲ ਵਾਲੇ ਪਾਣੀ ਦੀ ਪਾਲਿਸੀ ਦਾ ਤੈਨੂੰ ਵੀ ਪਤਾ ਹੈ।
ਨਹੀਂ ਭਰਾਵੋ, ਸਤਾਈ 'ਚ ਜਿਹੜੇ ਉਹਦੇ ਸ਼ਬਦ ਸੀ, ਪਤਾ ਕੀ ਕਹਿੰਦਾ ਸੀ ਉਹ? ਵੀ ਡਲਾ ਤੋਂ ਡਲਾ ਹੋਤਾ ਹੈ, ਕਿੱਧਰ ਸੇ ਚਲਾ ਹੋਤਾ ਹੈ। ਯਾਨੀ ਉਹਨੇ ਹੀ ਕਹੇ ਸੀ, ਉਹਦੀ ਸਰਕਾਰ ਤੇ ਉਹ ਆਪ ਹੀ ਲਾਗੂ ਕਰਾ ਦੂਗਾ। ਅਸੀਂ ਤਾਂ ਤੁਹਾਨੂੰ ਇਹੀ ਕਹਿੰਦੇ ਆ, ਸੁਧਾਰ ਕਰਨਾ ਸੁਧਾਰ ਕਰ ਲਓ, ਨਹੀਂ ਕਰਨਾ ਨਾ।